ਤੇ ਜੇ ਇਸ ਕੌਮ ਦੀਆਂ ਇਹਨਾਂ ਬਰੂਹਾਂ ਦੇ ਦਰਵਾਜ਼ੇ ਤੇ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਵਰਗੀ ਸ਼ਖਸੀਅਤ ਨੂੰ ਲਿਆਣ ਕੇ ਖੜਾ ਕੀਤਾ, ਤੇ ਉਹ ਪੰਥ ਨੂੰ ਦੇਣ ਆ ਬਾਬੇ ਠਾਕੁਰ ਸਿੰਘ ਸਾਹਿਬ ਜੀ ਦੀ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਨੂੰ ਇਹ ਦਸਤਾਰਬੰਦੀ ਦੇ ਕਰਕੇ ਇਸ ਥਾਂ ਤੇ ਬਿਠਾਉਣਾ, ਇਹ ਬਾਬਾ ਠਾਕੁਰ ਸਿੰਘ ਸਾਹਿਬ ਜੀ ਦੀ ਦੂਰ ਅੰਦੇਸ਼ੀ ਦਾ ਫੈਸਲਾ ਸੀ। ਨਹੀਂ ਤੇ ਉਦੋਂ ਵੀ ਪੱਗਾਂ ਲੈ ਕੇ ਬੜੇ ਬੈਠੇ ਸੀ, ਜਿਵੇਂ ਅੱਜ ਤੁਰੇ ਫਿਰਦੇ ਆ ਮੰਡੀਆਂ ਲਾ ਕੇ, ਉਦੋਂ ਵੀ ਪੱਗਾਂ ਲੈ ਕੇ ਫਿਰਦੇ ਸੀ ਸਾਰੇ। ਪਰ ਇਹ ਦੂਰ ਅੰਦੇਸ਼ੀ ਦੀ ਸੋਚ ਨਾਲ ਬਾਬਾ ਠਾਕੁਰ ਸਿੰਘ ਸਾਹਿਬ ਨੇ ਜਿਹੜੇ ਹੀਰੇ ਦੀ, ਜਿਹੜੀ ਕੌਮੀ ਜਰਨੈਲ ਦੀ ਸੇਵਾ ਕੀਤੀ, ਉਹ ਕੁਝ ਹੀ ਸਾਲਾਂ ਦੀਆਂ ਆਪਣੀਆਂ ਸੇਵਾਵਾਂ ਦੇ ਵਿੱਚ ਕੌਮ ਦੀ ਜਵਾਨੀ ਦੇ ਦਿਲਾਂ ਦੀਆਂ ਧੜਕਣਾਂ ਬਣ ਗਿਆ ਸਿੱਖ ਪੰਥ ਦਾ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਸੋ ਇਸ ਰੂਪ ਦੇ ਵਿੱਚ ਸ੍ਰੀ ਮਹਾਨ ਸੰਤ ਬਾਬਾ ਠਾਕੁਰ ਸਿੰਘ ਸਾਹਿਬ ਜੀ ਨੇ ਆਪਣੀ ਸਾਰੀ ਜ਼ਿੰਦਗੀ ਬਾਣੀ ਪੜ੍ਹਨ ਵਿੱਚ, ਸੇਵਾ ਕਰਨ ਵਿੱਚ, ਸਿਮਰਨ ਕਰਨ ਵਿੱਚ ਤੇ ਸਿੰਘਾਂ ਨੂੰ ਆਪਣੇ ਪਰਿਵਾਰ ਨਾਲੋਂ ਵੀ ਪਿਆਰੇ ਸਮਝ ਕਰਕੇ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੂੰ ਆਪਣੀ ਪਿਆਰ ਦੀ ਗੋਦ ਵਿੱਚ ਬਿਠਾਇਆ। ਮੈਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿ ਕੇ ਗਏ ਕਹਿਣ ਤੋਂ ਕੋਈ ਸੰਕੋਚ ਨਹੀਂ ਕਰਦਾ ਕਿ ਜਿਹੜੇ ਅੱਜ ਇਹ ਜ਼ਿੰਦਗੀ ਦੇ ਸਵਾਸ ਨੇ, ਜੇ ਸੰਤ ਬਾਬਾ ਠਾਕੁਰ ਸਿੰਘ ਸਾਹਿਬ ਜੀ ਦੀ ਬੁੱਕਲ ਦਾ ਨਿੱਘ ਨਾ ਮਿਲਦਾ ਤੇ ਮੈਨੂੰ ਪਤਾ ਸਾਡੇ ਪਿੰਡਾਂ ਦੀਆਂ ਨਹਿਰਾਂ 'ਚ ਕਿਤੇ ਨਾ ਕਿਤੇ ਰੁਲ ਜਾਣੇ ਸੀ, ਨਹੀਂ ਸੀ ਹੋਣੇ ਇਹ ਸਵਾਸ। ਸਾਡੇ ਇਲਾਕੇ ਦੇ ਹਾਲਾਤ ਜਿਹੋ ਜਿਹੇ, ਸਾਡੇ ਪਰਿਵਾਰ ਦਾ ਉਹੋ ਜਿਹਾ ਮਾਹੌਲ ਸੀ, ਛੱਡਣਾ ਹੀ ਨਹੀਂ ਸੀ ਕਿਸੇ ਨੇ ਅੱਜ ਤੱਕ। ਜੇ ਜ਼ਿੰਦਗੀ ਦੇ ਸਵਾਸ ਹੈ, ਇਹ ਮੈਂ ਮੈਂ ਇਕੱਲਾ ਨਹੀਂ, ਇਹੋ ਜਿਹੇ ਕਈ ਐਸੇ ਗੁਰਸਿੱਖ ਨੇ ਜਿਨ੍ਹਾਂ ਨੂੰ ਜ਼ਿੰਦਗੀ ਦੀਆਂ ਅਸੀਸਾਂ ਦਿੱਤੀਆਂ ਨੇ ਬਾਬਾ ਠਾਕੁਰ ਸਿੰਘ ਸਾਹਿਬ ਜੀ ਨੇ।